2027 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਸਰਗਰਮੀ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਨਾਭਾ ਜੇਲ੍ਹ ਦੇ ਵਿੱਚ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨਾਲ ਉਹਨਾਂ ਦੀ ਮੁਲਾਕਾਤ ਦੇ ਸਮੇਂ ਦੀ ਵਿਆਪਕ ਚਰਚਾ ਹੋਈ ਹੈ। ਉਹ ਸਵੇਰੇ ਮਜੀਠੀਆ ਨਾਲ ਮਿਲੇ ਤੇ ਬਾਹਰ ਆਉਣ ਤੇ ਦੋਸ਼ਾਂ ਤੋਂ ਇਨਕਾਰ ਕੀਤਾ। ਦਿਨ ਦੇ ਅੰਤ ਤੱਕ ਮਜੀਠੀਆ ਨੂੰ ਜ਼ਮਾਨਤ ਮਿਲੀ ਤੇ ਅਗਲੇ ਦਿਨ ਰਿਹਾ ਹੋ ਗਏ। ਇਸ ਨਾਲ ਆਪ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ। ਫਿਰ ਉਹ ਅਚਾਨਕ ਫਿਰੋਜ਼ਪੁਰ ਦੇ ਵਿੱਚ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪੈਦਲ ਯਾਤਰਾ 'ਚ ਸ਼ਾਮਲ ਹੋਏ। ਇੱਥੇ ਭਾਜਪਾ ਆਗੂਆਂ ਦੁਆਰਾ ਸ਼ਾਮਲ ਹੋਏ ਇੱਕ ਬੰਦ ਕਮਰੇ ਵਾਲੀ ਮੀਟਿੰਗ 'ਚ ਰਾਜਪਾਲ ਨਾਲ ਉਹਨਾਂ ਦੀ ਗੁਪਤ ਮੁਲਾਕਾਤ ਮਾਰਚ ਨਾਲੋਂ ਜ਼ਿਆਦਾ ਚਰਚਾ 'ਚ ਆ ਗਈ। ਕਾਂਗਰਸੀਆਂ ਨੇ ਸਿੱਧੇ ਤੌਰ ਤੇ ਕੋਈ ਟਿੱਪਣੀ ਨਹੀਂ ਕੀਤੀ, ਪਰ ਰਾਜਪਾਲ ਦੇ ਨਾਮ ਨੂੰ ਬਹਾਨੇ ਵਜੋਂ ਵਰਤਦੇ ਹੋਏ ਉਹਨਾਂ ਤੇ ਅਕਾਲੀ ਭਾਜਪਾ ਗੱਠਜੋੜ ਸਮਝੌਤਾ ਐਕਸਪ੍ਰੈਸ ਦੀ ਨੀਂਹ ਰੱਖਣ ਦਾ ਦੋਸ਼ ਲਗਾਇਆ। ਆਮ ਆਦਮੀ ਪਾਰਟੀ ਨੇ ਵੀ ਇਹ ਕਿਹਾ ਕਿ ਰਾਜਪਾਲ ਦੇ ਦੌਰੇ ਤੋਂ ਸਿਆਸੀ ਗੰਧ ਆਉਂਦੀ ਹੈ। ਇਹ ਸਪਸ਼ਟ ਹੈ ਕਿ ਕਾਂਗਰਸ ਅਤੇ ਆਪ ਚੋਣਾਂ ਵਿੱਚ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਤੋਂ ਨਾਖੁਸ਼ ਨੇ। ਡੇਰਾ ਬਿਆਸ ਮੁਖੀ ਦੇ ਅਚਾਨਕ ਸਰਗਰਮ ਹੋਣ ਦਾ ਕੀ ਕਾਰਨ ਹੈ? ਚੋਣਾਂ ਤੇ ਉਹਨਾਂ ਦੀ ਭੂਮਿਕਾ ਦਾ ਕੀ ਪ੍ਰਭਾਵ ਪੈਂਦਾ ਹੈ? ਪਾਰਟੀਆਂ ਡੇਰਿਆਂ ਬਾਰੇ ਕੀ ਕਰ ਰਹੀਆਂ ਨੇ? ਇਹ ਸਾਰੇ ਸਵਾਲਾਂ ਦਾ ਤੁਹਾਨੂੰ ਜਵਾਬ ਦੇਵਾਂਗੇ। ਜੇਲ੍ਹ ਦੇ ਵਿੱਚ ਮਜੀਠੀਆ ਨਾਲ ਮੁਲਾਕਾਤ ਤੋਂ ਬਾਅਦ ਡੇਰਾ ਬਿਆਸ ਮੁਖੀ ਨੇ ਉਸ ਦੇ ਉੱਤੇ ਲੱਗੇ ਡਰੱਗ ਦੇ ਦੋਸ਼ਾਂ ਨੂੰ ਝੂਠਾ ਕਰਾਰ ਦਿੱਤਾ। ਇਸ ਨਾਲ ਆਪ ਨੂੰ ਝਟਕਾ ਲੱਗਿਆ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਲਗਾਤਾਰ ਵੋਟਰਾਂ ਦੇ ਵਿੱਚ ਇਹ ਭਰਮਾਉਂਦੇ ਰਹੇ ਨੇ ਕਿ ਉਹਨਾਂ ਨੇ ਸਭ ਤੋਂ ਵੱਡੇ ਡਰੱਗ ਤਸਕਰ ਨੂੰ ਫੜ ਲਿਆ। ਇਹ ਸਪਸ਼ਟ ਤੌਰ ਤੇ 2027 ਦੀਆਂ ਚੋਣਾਂ ਵਿੱਚ ਫਾਇਦਾ ਉਠਾਉਣ ਦਾ ਇਰਾਦਾ ਸੀ। ਹਾਲਾਂਕਿ ਡੇਰਾ ਬਿਆਸ ਮੁਖੀ ਨੂੰ ਦਿੱਤੀ ਗਈ ਕਲੀਨ ਚਿੱਟ ਅਤੇ ਬਾਅਦ ਦੇ ਵਿੱਚ ਮਜੀਠੀਆ ਨੂੰ ਦਿੱਤੀ ਗਈ ਜ਼ਮਾਨਤ ਹੁਣ ਆਪ ਦੇ ਦਾਅਵਿਆਂ ਤੇ ਸਵਾਲ ਖੜੇ ਕਰੇਗੀ। ਕਿਸੇ ਵੀ ਹਾਲਤ 'ਚ ਆਪ ਸਰਕਾਰ ਨੇ ਮਜੀਠੀਆ ਵਿਰੁੱਧ ਨਸ਼ਿਆਂ ਲਈ ਨਹੀਂ, ਸਗੋਂ ਆਮਦਨ ਤੋਂ ਵੱਧ ਜਾਇਦਾਦ ਲਈ ਕੇਸ ਦਾਇਰ ਕੀਤਾ ਸੀ, ਪਰ ਇਹ ਯਕੀਨੀ ਤੌਰ ਤੇ ਡਰੱਗ ਮਨੀ ਨਾਲ ਜੁੜਿਆ ਹੋਇਆ ਸੀ। ਇਸੇ ਕਰਕੇ ਡੇਰਾ ਬਿਆਸ ਦੇ ਬਿਆਨ ਨੂੰ ਸੁਣ ਕੇ ਮੁੱਖ ਮੰਤਰੀ ਮਾਨ ਨੇ ਵਿਅੰਗਮਈ ਟਿੱਪਣੀ ਕੀਤੀ ਸੀ। ਇਸ ਦਾ ਮਤਲਬ ਹੈ ਕਿ ਜਿੱਥੇ ਜੇਲ੍ਹ ਮੁਲਾਕਾਤੀ ਖੁਦ ਜੱਜ ਬਣ ਜਾਂਦੇ ਨੇ ਤੇ ਫੈਸਲੇ ਸੁਣਾਉਣ ਲੱਗਦੇ ਨੇ, ਉੱਥੇ ਸਿਰਫ ਰੱਬ ਹੀ ਅਦਾਲਤਾਂ ਦਾ ਇੰਚਾਰਜ ਹੈ। ਮੁੱਖ ਮੰਤਰੀ ਨੇ ਸਪਸ਼ਟ ਤੌਰ ਤੇ ਸੰਕੇਤ ਦਿੱਤਾ ਸੀ ਕਿ ਕਿਸੇ ਵੀ ਧਾਰਮਿਕ ਆਗੂ ਨੂੰ ਕਾਨੂੰਨੀ ਮਾਮਲਿਆਂ ਵਿੱਚ ਬਚਣਾ ਚਾਹੀਦਾ ਹੈ। ਗੱਲ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਦੀ ਕਰੀਏ ਤਾਂ ਇਸ ਵਿਰੁੱਧ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਮਾਰਚ ਕੱਢਿਆ, ਜਿਸ ਦੇ ਵਿੱਚ ਡੇਰਾ ਬਿਆਸ ਮੁਖੀ ਦੀ ਸ਼ਮੂਲੀਅਤ ਇੱਕ ਮਹੱਤਵਪੂਰਨ ਸਮਾਜਿਕ ਰਾਜਨੀਤਿਕ ਸੰਦੇਸ਼ ਦਿੰਦੀ ਹੈ। ਡੇਰਾ ਬਿਆਸ ਮੁਖੀ ਦੀ ਸ਼ਮੂਲੀਅਤ ਉਹਨਾਂ ਦੇ ਪੈਰੋਕਾਰਾਂ ਨੂੰ ਸਿੱਧਾ ਸੰਦੇਸ਼ ਦਿੰਦੀ ਹੈ ਕਿ ਪੰਜਾਬ ਵਿੱਚ ਅਜੇ ਤੱਕ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਦਾ ਖਾਤਮਾ ਨਹੀਂ ਹੋਇਆ। ਆਪਣੇ ਚੋਣ ਵਾਅਦਿਆਂ ਦੇ ਬਾਵਜੂਦ ਆਪ ਸਰਕਾਰ 4 ਸਾਲਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਨੂੰ ਖਤਮ ਕਰਨ 'ਚ ਅਸਫਲ ਰਹੀ ਹੈ, ਜਦਕਿ ਆਪ ਸਰਕਾਰ ਆਪਣੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਰਾਹੀਂ ਰੋਜ਼ਾਨਾ ਹੀ ਅੰਕੜੇ ਜਾਰੀ ਕਰ ਰਹੀ ਹੈ। ਇਸ ਦਾ ਜ਼ਮੀਨੀ ਪੱਧਰ ਤੇ ਕੋਈ ਪ੍ਰਭਾਵ ਨਹੀਂ ਪਿਆ। ਹਾਲਾਂਕਿ ਅਕਾਲੀ ਦਲ, ਭਾਜਪਾ ਅਤੇ ਕਾਂਗਰਸ ਦੇ ਨੇਤਾਵਾਂ ਦਾ ਮੰਨਣਾ ਹੈ ਕਿ ਇਸ ਨੂੰ ਰਾਜਨੀਤਿਕ ਵਜੋਂ ਨਹੀਂ ਦੇਖਿਆ ਜਾਣਾ ਚਾਹੀਦਾ। ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਦਾ ਕਹਿਣਾ ਹੈ ਕਿ ਰਾਜਪਾਲ ਨੇ ਸਾਰਿਆਂ ਨੂੰ ਪਦਯਾਤਰਾ 'ਚ ਸ਼ਾਮਲ ਹੋਣ ਲਈ ਸੱਦਾ ਦਿੱਤਾ ਸੀ, ਡੇਰਾ ਬਿਆਸ ਨੂੰ ਵੀ ਦਿੱਤਾ ਗਿਆ। ਡੇਰਾ ਮੁਖੀ ਸ਼ਮੂਲੀਅਤ ਕਰ ਗਏ, ਇਸ ਤੇ ਆਪ ਦੀਆਂ ਰਾਜਨੀਤਿਕ ਮੁਸ਼ਕਲਾਂ ਵਧ ਗਈਆਂ। ਅਕਾਲੀ ਦਲ ਦੇ 10 ਸਾਲਾਂ ਤੋਂ ਸੱਤਾ ਵਿੱਚ ਨਾ ਹੋਣ ਦੇ ਬਾਵਜੂਦ ਵੀ ਪੰਜਾਬ 'ਚ ਨਸ਼ਾਖੋਰੀ ਦਾ ਖਾਤਮਾ ਨਹੀਂ ਹੋਇਆ। ਨਤੀਜੇ ਵਜੋਂ ਇਹ ਫਿਰ ਤੋਂ ਇੱਕ ਚੋਣ ਮੁੱਦਾ ਬਣ ਜਾਵੇਗਾ, ਜਿਵੇਂ ਕਿ 2022 'ਚ ਸੀ। ਇਹ ਕਾਂਗਰਸ ਲਈ ਇੱਕ ਵੱਡਾ ਝਟਕਾ ਹੋਵੇਗਾ, ਕਿਉਂਕਿ ਇਹ 2017 ਤੋਂ 2022 ਤੱਕ ਵੀ ਨਸ਼ਾਖੋਰੀ ਨੂੰ ਖਤਮ ਕਰਨ ਦੇ ਵਾਅਦੇ ਨਾਲ ਸੱਤਾ ਵਿੱਚ ਆਈ ਸੀ। ਡੇਰਾ ਮੁਖੀ ਦਾ ਆਉਣਾ ਅਤੇ ਅਕਾਲੀ ਦਲ ਅਤੇ ਭਾਜਪਾ ਵਿਚਕਾਰ ਗੱਠਜੋੜ ਸ਼ਰਧਾਲੂਆਂ ਨੂੰ ਇੱਕ ਪ੍ਰਤੀਕਾਤਮਕ ਸੰਦੇਸ਼ ਦੇ ਸਕਦਾ ਹੈ। ਡੇਰਾ ਬਿਆਸ ਦਾ ਪੰਜਾਬ ਦੇ ਤਿੰਨ ਖੇਤਰਾਂ ਦੇ ਵਿੱਚ ਮਾਝਾ, ਮਾਲਵਾ ਅਤੇ ਦੁਆਬਾ ਵਿੱਚ ਪ੍ਰਭਾਵ ਹੈ। ਮਾਝਾ ਅਤੇ ਦੁਆਬਾ ਦੀਆਂ ਲਗਭਗ 35 ਤੋਂ 40 ਸੀਟਾਂ ਤੇ ਇਸ ਦੇ ਪੈਰੋਕਾਰ ਫੈਸਲਾਕੁਨ ਪ੍ਰਭਾਵ ਰੱਖਦੇ ਨੇ। ਪੰਜਾਬ ਦੀ ਰਾਜਨੀਤੀ ਵਿੱਚ ਡੇਰਾ ਪੈਰੋਕਾਰਾਂ ਨੂੰ ਸਭ ਤੋਂ ਸ਼ਾਂਤ ਅਤੇ ਚੁੱਪ ਵੋਟ ਬੈਂਕ ਵਜੋਂ ਜਾਣਿਆ ਜਾਂਦਾ ਹੈ। ਭਾਵੇਂ ਡੇਰਾ ਰਾਜਨੀਤੀ ਤੋਂ ਦੂਰ ਰਹਿੰਦਾ ਹੈ, ਪਰ ਰਾਜਨੀਤਿਕ ਮਾਹਰ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ ਕਿ ਕਿਸੇ ਵੀ ਡੇਰੇ ਦੇ ਮੁਖੀ ਦਾ ਇੱਕ ਵੀ ਇਸ਼ਾਰਾ ਜਿੱਤ ਅਤੇ ਹਾਰ ਦੇ ਅੰਤਰ ਨੂੰ ਬਦਲ ਸਕਦਾ ਹੈ। ਭਾਵੇਂ ਡੇਰੇ ਨੇ ਆਪਣੇ ਰਾਜਨੀਤਿਕ ਇਤਿਹਾਸ ਵਿੱਚ ਕਦੇ ਵੀ ਸਿੱਧੇ ਤੌਰ ਤੇ ਰਾਜਨੀਤੀ 'ਚ ਹਿੱਸਾ ਨਹੀਂ ਲਿਆ, ਪਰ ਡੇਰਾ ਬਿਆਸ ਮੁਖੀ ਦੀ ਅਕਾਲੀ ਦਲ ਅਤੇ ਭਾਜਪਾ ਨਾਲ ਸਪਸ਼ਟ ਨੇੜਤਾ ਬਿਨਾਂ ਸ਼ੱਕ ਇਸ ਦੇ ਪੈਰੋਕਾਰਾਂ ਨੂੰ ਇਹਨਾਂ ਪਾਰਟੀਆਂ ਦਾ ਸਮਰਥਨ ਕਰਨ ਲਈ ਪ੍ਰੇਰਿਤ ਕਰੇਗੀ। ਇਹ ਮੰਨਿਆ ਜਾਂਦਾ ਹੈ ਕਿ ਡੇਰਾ ਬਿਆਸ ਮੁਖੀ ਪਿਛਲੇ 4 ਸਾਲਾਂ ਵਿੱਚ ਆਪ ਸਰਕਾਰ ਦੀ ਕਾਰਗੁਜ਼ਾਰੀ ਤੋਂ ਅਸੰਤੁਸ਼ਟ ਨੇ। ਇਹੀ ਕਾਰਨ ਹੈ ਕਿ ਉਹਨਾਂ ਦੀਆਂ ਗਤੀਵਿਧੀਆਂ ਰਾਜਨੀਤਿਕ ਦ੍ਰਿਸ਼ ਨੂੰ ਵਿਗਾੜ ਰਹੀਆਂ ਨੇ। ਇੱਕ ਅੰਦਾਜ਼ੇ ਅਨੁਸਾਰ ਪੰਜਾਬ 'ਚ ਲਗਭਗ 9000 ਡੇਰੇ ਨੇ, ਜਿਨ੍ਹਾਂ ਵਿੱਚੋਂ 12 ਡੇਰਿਆਂ ਦੇ ਪੈਰੋਕਾਰ ਰਾਜ ਦੇ 117 ਜ਼ਿਲ੍ਹਿਆਂ ਵਿੱਚ ਫੈਲੇ ਹੋਏ ਨੇ।